संजीव शर्मा जी वाइस चांसलर महाराजा रणजीत सिंह पंजाब टेक्निकल यूनिवर्सिटी असी अज जेडे भी साढ़े संगरूर बरनला साइड के जोड़े साडे कॉलेज़ हैं उन्होंने सोचा कि असी वी विल गो, गो एंड मीट देम इन देर ओन कैंपसिस और मेरे नाल मेरी टीम है जी मेरे डायरैक्टर कॉलेज डेवलपमेंट मेरे डायरैक्टर ई आई टी राजपुरा और द्रे, एसोसीएट डायरैक्टर कॉलेज डिवैलपमेंट ਸੋ ਪਹਿਲਾਂ ਤੇ ਅਸੀਂ ਵੀ ਆਰ ਵੈਰੀ ਥੈਂਕਫੁਲ ਟੂ ਜਵੰਦਾ ਜੀ ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਕਿ ਆਰਗੇਨਾਈਜ਼ ਕੀਤਾ ਸਾਡੇ ਲਈ ਸਾਰਾ ਪ੍ਰੋਗਰਾਮ ਮੈਡਮ ਡੀਰਾਂ ਮਾਈ ਦੇ ਵਿੱਚ ਬੇਸਿਕ ਪਰਪਸ ਹੈ ਵਾ ਕਿ ਹਾਊ ਕੈਨ ਵੀ ਡਿਵੈਲਪ ਪੰਜਾਬ ਅਗੇਨ ਐਸ ਐਨ ਇੰਟੈਲੈਕਚੁਅਲ ਕੈਪੀਟਲ ਹਬ ਸਾਡੀ ਯੂਨੀਵਰਸਿਟੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਮ ਤੇ ਹੈਗੀ ਹੈ ਸਾਡੇ ਲਈ ਉਹ ਪ੍ਰੇਰਨਾ ਸਰੋਤ ਹੈ ਉਨ੍ਹਾਂ ਦੇ ਸਮੇਂ ਪੰਜਾਬ ਦੇ ਵਿੱਚ ਤਕਰੀਬਨ 93% এডਿਕੇਸ਼ਨ ਲੈਵਲ ਸੀ ਹਾਈएस्ट ਇਨ ਦੀ ਵਰਲਡ ਹੈ ਨਾ ਕੀ ਅਸੀਂ ਉਹ ਦੁਬਾਰਾ ਤੋਂ ਰੀਗੇਨ ਕਰ ਸਕਦੇ ਹਾਂ ਸੋ ਕਾਲਜ ਨੂੰ ਕੀ ਮੁਸ਼ਕਲਾਂ ਆ ਰਹੀਆਂ ਕੀ ਸਪੋਰਟ ਸਿਸਟਮ ਉਹਨਾਂ ਨੂੰ ਚਾਹੀਦਾ ਯੂਨੀਵਰਸਿਟੀ ਵੱਲੋਂ ਸਰਕਾਰ ਵੱਲੋਂ ਸੋ ਅਸੀਂ ਵੀ ਵਿਲ ਟ੍ਰਾਈ ਟੂ ਬੀ ਬ੍ਰਿਜ ਬਿਟਵੀਨ ਕਾਲਜੇਸ ਐਂਡ ਆਨਰੇਬਲ ਗਵਰਨਮੈਂਟ ਆਫ ਪੰਜਾਬ ਤਿੰਨ ਸਾਡੇ ਬੇਸਿਕ ਮੁੱਦੇ ਆ ਜਿਨ੍ਹਾਂ ਦਾ ਆਪਾਂ ਡਿਸਕਸ਼ਨ ਕਰਨਾ ਚਾਹੁੰਦੇ ਆ ਪਹਿਲਾ ਕੀ ਹਾਊ ਕੈਨ ਵੀ ਮੇਕ आवर ਸਟੂਡੈਂਟਸ ਐਂਟਰਪ੍ਰੀਨਿਓਰਸ ਜੋ ਪੰਜਾਬ ਸਰਕਾਰ ਦਾ ਇੱਕ ਬੜਾ ਐਂਬੀਸ਼ੀਅਸ ਪ੍ਰੋਜੈਕਟ ਹੈ ਜੀ ਐਂਟਰਪ੍ਰੀਨਿਓਰਸ਼ਿਪ ਮਾਈਂਡਸੈਟ ਕਰਿਕਲਮ ਅਸੀਂ ਚਾਹੁੰਦੇ ਆ ਹਰ ਕਾਲਜ ਦੇ ਵਿੱਚ ਉਹ ਫੁੱਲੀ ਇੰਪਲੀਮੈਂਟ ਹੋਵੇ ਔਰ ਸਕਸੈਸਫੁਲੀ ਇੰਪਲੀਮੈਂਟ ਹੋਵੇ ਤਾਂਕਿ ਬੱਚਿਆਂ ਨੂੰ ਨੌਕਰੀ ਲੱਭਣੇ ਦੁਰਦ ਨਾ ਜਾਣਾ ਪਵੇ ਖੁਦ ਹੀ ਬਿਜ਼ਨਸ ਕਰਮਾਂ ਪਹਿਲਾਂ ਤੇ ਦੂਜਾ ਪੰਜਾਬ ਦੇ ਵਿੱਚ ਬੜਾ ਪੋਟੈਂਸ਼ੀਅਲ ਹੈ ਰਿਸਰਚ ਦਾ ਕਿ ਲੋਕਲ ਇਸ਼ੂਜ਼ ਦਾ ਸੋਸ਼ਲ ਇਸ਼ੂਜ਼ ਦਾ ਲਾਈਕ ਰਿਲੀਜੀਅਸ ਇਸ਼ੂਜ਼ ਦਾ ਪੋਲਿਟਿਕਲ ਇਸ਼ੂਜ਼ ਦਾ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਪੰਜਾਬ ਬੇਸਡ ਸਟੱਡੀਜ਼ ਰਿਸਰਚ ਕੀਤੀ ਜਾਵੇ ਤੇ ਉਹਦੇ ਲਈ ਅਸੀਂ ਕਾਲਜਸ ਨੂੰ ਅੱਜ ਤਰਲਾ ਦੇਣ ਆਏ ਆ ਰਿਕੁਐਸਟ ਕਰਨ ਆਏ ਆ ਕਿ ਭਈਆ ਆਪਣੇ ਕਾਲਜ ਲੈਵਲ ਤੇ ਕੁਝ ਰਿਸਰਚ ਫੰਡਿੰਗ ਤੁਹਾਨੂੰ ਸਾਡੇ ਤੋਂ ਚਾਹੀਦੀ ਹੈ ਤੇ ਤੀਜਾ ਸਰ ਬਹੁਤ ਸਾਰੇ ਸਾਡੇ ਜਿਹੜੇ ਬੱਚੇ ਆ ਦੇ ਆਰ ਅਨਏਬਲ ਟੂ ਸਟੱਡੀ ਬਿਕਾਉਜ਼ ਦੇ ਡੂ ਨੋਟ ਨੋ ਵਟ ਆਰ ਦੀ ਸਕਾਲਰਸ਼ਿਪਸ ਅਵੇਲੇਬਲ ਆਫ ਦੀ ਗਵਰਨਮੈਂਟ so it is more of an awareness and promotion scheme of government which will convey to the college management ki bhai please bachche nu agge leke aao agar unna nu kuch mushkil aa rahi hai fees di te sade kol apply karo we will provide them the scholarships uh, a sada eh chautha sir meeting hai gi hai sade kol 68 total colleges hageyan after this only four colleges will be left we have contacted almost 64 colleges ਔਰ ਇੱਕੋ ਹੀ ਚੀਜ਼ ਬੇਸਿਕ ਜੋ ਨਿਕਲ ਕੇ ਆਈ ਹੈ ਕਿ ਪੰਜਾਬ এডਿਕੇਸ਼ਨ ਦੇ ਪ੍ਰਤੀ ਇੰਨਾ ਕੁ ਪੈਸਾ ਲੋਕ ਦੇਣਦਾਰ ਹੈਗੇ ਆ ਕਿ ਤੁਸੀਂ ਦੱਸੋ ਸਹੀ ਡਿਮਾਂਡ ਕਰੋ ਵੀ ਵਿਲ ਪ੍ਰੋਵਾਈਡ ਜੋ ਦੇਵਾਂਗੇ ਜਿੱਦਾਂ ਸਾਡੀ ਐਨ ਆਰ ਆਈ ਸਭਾ ਮੋਗਾ ਨੇ ਇੱਕ ਉਪਰਾਲਾ ਕੀਤਾ ਕਿ ਉਹਨਾਂ ਨੇ ਇਹ ਕਿਹਾ ਜੀ ਕਿ 50 ਕੁੜੀਆਂ ਨੂੰ ਅਸੀਂ ਵਜੀਫਾ ਦੇਵਾਂ ਤੁਸੀਂ ਐਡਮਿਸ਼ਨ ਦੁਖੀ ਦਿਓ ਸੋ ਮੈਂ ਅੱਜ ਇੱਥੇ ਸੰਗਰੂਰ ਚ ਜਵੰਦਾ ਸਾਹਿਬ ਜੀ ਦੇ ਕਾਲਜ ਔਰ ਬਾਕੀ ਸਾਰੇ ਮੈਨੇਜਮੈਂਟ ਸਾਹਿਬ ਨੂੰ ਇਹ ਰਿਕੁਐਸਟ ਕਰਨਾ ਆ ਕਿ ਤੁਸੀਂ ਵੀ ਸਾਡੇ ਉਪਰਾਲੇ 'ਚ ਸਾਡਾ ਸੰਜੋਗ ਕਰੋ ਤੁਸੀਂ ਵੀ ਕੋਈ ਸਕਾਲਰਸ਼ਿਪਸ ਦਿਓ ਜਿੰਨੇ ਤੁਸੀਂ ਸਕਾਲਰਸ਼ਿਪ ਦੇਵੋਗੇ ਉਹਨੇ ਸਕਾਲਰਸ਼ਿਪ ਅਸੀਂ ਯੂਨੀਵਰਸਿਟੀ ਵੱਲੋਂ ਵੀ ਕੋਸ਼ਿਸ਼ ਕਰਾਂਗੇ ਆਨਰੇਬਲ ਮਨਿਸਟਰ ਸਾਹਿਬ ਤੋਂ ਐਜੂਕੇਸ਼ਨ ਮਨਿਸਟਰ ਸਾਹਿਬ ਤੋਂ ਆਨਰੇਬਲ ਚੀਫ ਮਨਿਸਟਰ ਸਾਹਿਬ ਤੋਂ ਕਿ ਪੈਸਾ ਤੁਹਾਨੂੰ ਕੋਈ ਬੱਚਾ ਸਾਡਾ ਵਾਂਝਾ ਨਾ ਰਹੇ ਜੇ ਪੜ੍ਹਾਈ ਥੈਟ ਇਜ਼ ਦੀ ਹੋਲ ਪਰਪਸ ਆਫ ਦਿਸ ਮੀਟਿੰਗ ਔਰ ਅਸੀਂ ਸੁਣਨ ਆਇਆ ਕਾਲਜਾਂ ਤੋਂ ਕਿ ਉਹਨਾਂ ਨੂੰ ਕੀ ਦਿੱਕਤਾਂ ਆ ਰਹੀਆਂ ਔਰ ਯੂਨੀਵਰਸਿਟੀ ਉਹਨਾਂ ਨੂੰ ਕਿੱਦਾਂ ਸਪੋਰਟ ਕਰ ਸਕਦੀ ਐ ਸਾਡਾ ਮੇਸੇ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਕਿਸੇ ਵੀ ਯੂਨੀਵਰਸਿਟੀ ਦੇ ਜਿਹੜੇ ਮੇਜਰ ਸਪੋਰਟ ਸਿਸਟਮ ਹੁੰਦਾ ਨਾ ਉਹ ਹੁੰਦੇ ਅਫੀਲੀਏਟਡ ਕਾਲਜਸ ਕਾਲਜ ਯੂਨੀਵਰਸਿਟੀ ਦਾ ਇੱਕ ਆਪਣਾ ਬਣਾ ਜੀਓਗ੍ਰਾਫੀਕਲ ਏਰੀਆ ਹੈ ਮੈਂ ਬਟਿੰਡਾ ਚ ਬੈਠਾ ਹੈ ਨਾ ਮੇਰੇ ਲਈ ਤੇ ਮੇਰੇ ਇਅਰਸ ਐਂਡ ਆਈਜ਼ ਮੇਰੇ ਕਾਲਜਸ ਹੈ ਉਹ ਜੋ ਮੈਨੂੰ ਦੱਸਣਗੇ ਮੈਂ ਤਾਂ ਉਹੀ ਲੈ ਪਾਉਂਗਾ ਨਾ ਜੀ ਮੈਂ ਤਾਂ ਇੰਨੀ ਦੂਰ 100 ਕਿਲੋਮੀਟਰ 200 ਕਿਲੋਮੀਟਰ ਦੂਰ ਕਾਲਜ ਨਹੀਂ ਖੋਲ ਸਕਦਾ ਆਪਣਾ ਸੋ ਇਹ ਜਿਹੜੇ ਕਾਲਜਸ ਦੇ ਪ੍ਰੋਮੋਟਰਸ ਆ ਦੇ ਆਰ ਹੈਲਪਿੰਗ ਪ੍ਰੋਮੋਟ ਦੀ ਆਈਡੀਆ ਆਫ ਦੀ ਯੂਨੀਵਰਸਿਟੀ ਸੋ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਕਾਲਜ ਕਿ ਕੁਝ ਫੰਡਸ ਆਪਣੇ ਲਈ ਰੱਖੋ ਕਿਉਂਕਿ ਸਰ ਹਾਲੇ ਤੱਕ ਜਿੰਨੇ ਵੀ ਸਾਨੂੰ ਸਕਾਲਰਸ਼ਿਪ ਦੇ ਕੇਸਸ ਆਏ ਹਨ ਪੰਜਾਬ ਸਰਕਾਰ ਨੇ ਸਾਨੂੰ 100% ਰਿਫੰਡ ਕੀਤਾ ਕੋਈ ਵੀ ਸਾਨੂੰ ਕੋਈ ਸਾਡਾ ਐਸਾ ਕੇਸ ਹਾਲੇ ਤੱਕ ਪਿਛਲੇ 4-5 ਸਾਲਾਂ ਚ ਨਹੀਂ ਰੁਕਿਆ ਜਿਹੜਾ ਜਿਹੜਾ ਕਿ ਬੱਚੇ ਦਾ ਸਕਾਲਰਸ਼ਿਪ ਵਿਊ ਹੋਵੇ ਔਰ ਸਾਨੂੰ ਨਾਮ ਮਿਲਿਆ ਹੋਵੇ ਅਸੀਂ ਬੜੀ ਮਾਨ ਨਾਲ ਇਹ ਗੱਲ ਕਰ ਸਕਦੇ ਹਾਂ ਸਾਡੀ ਯੂਨੀਵਰਸਿਟੀ ਚ ਕੋਈ ਵੀ ਪੈਂਡਿੰਗ ਕੇਸ ਨਹੀਂ ਹੈ ਸਕਾਲਰਸ਼ਿਪ ਦਾ ਪਰ ਅਸੀਂ ਇਹ ਚਾਹਦੇ ਹਾਂ ਕਿ ਜਿਹੜਾ ਬੱਚਾ ਸਕਾਲਰਸ਼ਿਪ ਦੇ ਬਾਰੇ ਜਿਹਨੂੰ ਪਤਾ ਹੀ ਨਹੀਂ ਹੈ ਉਹਨੂੰ ਦੱਸਿਆ ਜਾਵੇ ਉਹਨੂੰ ਐਡਮਿਸ਼ਨ ਦਿੱਤੀ ਜਾਵੇ ਸਕਾਲਰਸ਼ਿਪ ਦਾ ਫਾਰਮ ਅਸੀਂ ਬਾਅਦ ਚ ਕਰਾਉਂ ਸਰ ਟਿਊਸ਼ਨ ਫੀ ਤੋਂ ਇਲਾਵਾ ਵੀ ਬੜੀਆਂ ਬੱਚਿਆਂ ਦੀਆਂ ਜ਼ਰੂਰਤਾਂ ਹੁੰਦੀਆਂ ਤੇ ਉਹਨਾਂ ਨੂੰ ਕਿਤਾਬਾਂ ਚਾਹੀਦੀਆਂ ਉਹਨਾਂ ਦੇ ਐਗਜ਼ਾਮੀਨੇਸ਼ਨ ਦੇ ਕੇਸ ਹੈਗੇ ਉਹਨਾਂ ਦੀ ਡਰੈੱਸ ਹੈਗੀ ਆ ਅਸੀਂ ਹੁਣ ਫੀਸ ਤੋਂ ਵੀ ਅੱਗੇ ਵਧਾ ਰਹੇ ਹਾਂ ਕਿ ਕਿਸੇ ਬੱਚੇ ਨੂੰ ਫੀਸ ਤੋਂ ਇਲਾਵਾ ਉਹ ਐਗਜ਼ਾਮੀਨੇਸ਼ਨ ਨਹੀਂ ਦੇ ਪਾ ਰਿਹਾ ਉਹਨੂੰ ਸਪੋਰਟ ਚ ਖੇਡਣਾ ਹੈ ਉਹਨੂੰ ਸਕਾਲਰਸ਼ਿਪ ਚਾਹੀਦੀ ਆ ਉਹਨੂੰ ਕੁਝ ਐਕਸਟਰਾ ਕਰਿਕੂਲਰਲੀ ਕੋਈ ਸਪੋਰਟ ਚਾਹੀਦਾ ਅਸੀਂ ਕਹਿੰਦੇ ਹਾਂ ਅਸੀਂ ਉਹ ਵੀ ਦੇਵਾਂਗੇ ਬਟ ਲੈਟਸ ਦੀ ਟੈਲੈਂਟ ਕਮ ਆਊਟ ਆਫ ਤੋ ਉਹ ਕੌਣ ਕਰ ਸਕਦਾ ਅਸੀਂ ਇਤ ਨਹੀਂ ਕਰ ਸਕਦੇ ਕਾਲਜਿਸ ਹੀ ਕਰ ਸਕਦੇ ਸਾ ਮੇਰੇ ਕੋ ਜਿਹੜੇ ਠਾਂਟ ਕਾਲਜ ਹੈ ਇਹ ਮੇਰੀ ਸਪੋਰਟ ਸਿਸਟਮ ਸੋ ਆਈ ਹੈ ਟੂ ਡਿਪੈਂਡ ਓਨ ਥੈਮ ਥੈਟ ਇਜ਼ ਵਾਈ ਆਵ ਹੇਅਰ ਟੂ ਰਿਕਵੈਸਟ ਐਸ ਇਸ ਸਕਾਲਰਸ਼ਿਪ ਨੂੰ ਲੈ ਕੇ ਵੀ ਕਾਫੀ ਮੁੱਦਾ ਹੈ ਦਰਮਾਇ ਰਹਿੰਦੇ ਬੱਚਿਆਂ ਨੂੰ ਪਹਿਲਾ ਐਡਮਿਸ਼ਨ ਹੋ ਜਾਂਦੀ ਹੈ ਪਰ ਪੇਪਰਾਂ ਦੇ ਟਾਈਮ ਉਹਨਾਂ ਨੂੰ ਇਹ ਗੱਲ ਕਹਿ ਦਿੱਤੀ ਜਾਂਦੀ ਹੈ ਕਿ ਥੋੜੀ ਸਰਕਾਰ ਦੇ ਵੱਲੋਂ ਸਾਨੂੰ ਸਕਾਲਰਸ਼ਿਪ ਜਿਹੜੀ ਥੋੜੀ ਨਹੀਂ ਆਈ ਉਹਨਾਂ ਨੂੰ ਇਗਜ਼ਾਮ ਦੇ ਵਿੱਚ ਨਹੀਂ ਬਿਠਾ ਦਿੱਤਾ ਜਾਂਦਾ ਉਸ ਟਾਈਮ ਉਹਨਾਂ ਨੂੰ ਬਹੁਤ ਮੁਸ਼ਕਲ ਇਸ ਚੀਜ਼ ਨੂੰ ਲੈ ਕੇ ਭਾਈ ਸਾਹਿਬ ਦੇਖੋ ਮੇਰੇ ਕੋਲ ਜਿਹੜਾ ਰਿਕਾਰਡ ਹੈ 2000 ਈ 24 25 ਚ ਕੋਈ ਵੀ ਬੱਚਾ ਅਸੀਂ ਯੂਨੀਵਰਸਿਟੀ ਲੈਵਲ ਤੇ ਡਿਟੇਨ ਨਹੀਂ ਕੀਤਾ ਬਿਕੋਜ਼ ਆਫ ਲੈਕ ਆਫ ਫੰਡਸ ਕਿਸੇ ਵੀ ਬੱਚੇ ਨੂੰ ਮੈਂ ਔਨ ਓਥ ਕਹਿ ਸਕਦਾ ਕਿ ਸਾਡਾ ਯੂਨੀਵਰਸਿਟੀ ਲੈਵਲ ਤੇ ਕਿਸੇ ਬੱਚੇ ਨੂੰ ਅਸੀਂ ਸਕਾਲਰਸ਼ਿਪ ਨਹੀਂ ਉਹਨੇ ਦਿੱਤਾ ਤੇ ਅਸੀਂ ਉਹਨੂੰ ਪੜ੍ਹਾਈ ਤੋਂ ਵੰਜਿਤ ਨਹੀਂ ਕੀਤਾ ਮੈਨੂੰ ਜਨਰਲ ਕੈਟਾਗਰੀ ਹੈ ਜਨਰਲ ਕੈਟਾਗਰੀ ਦੇ ਵਿੱਚ ਵੀ ਬੱਚੇ ਗਰੀਬ ਵੀ ਹੁੰਦੇ ਨੇ ਜੀ ਸਾਹਿਬ ਐਸਸੀ ਕੈਟਾਗਰੀ ਤਾਂ ਮਿਲ ਜਾਂਦਾ ਪਰ ਜਨਰਲ ਕੈਟਾਗਰੀ ਵਿੱਚ ਬਹੁਤ ਆਉਂਦਾ ਇਹ ਲਈ ਕਿਵੇਂ ਦਿਖ ਜੀ ਸਰ ਸਭ ਜਿੱਦਾਂ ਮੈਂ ਤੁਹਾਨੂੰ ਦੱਸਿਆ ਨਾ ਮੋਗਾ 'ਚ ਅਸੀਂ ਬੜਾ ਅੱਛਾ ਕੀਤਾ ਅਸੀਂ ਐਨਆਰਆਈ ਨੂੰ ਫੜ ਲਿਆ ਐਨਆਰਆਈ ਸਭਾ ਨੂੰ ਫੜ ਲਿਆ ਅੱਜ ਮੈਂ ਇਹ ਮੀਟਿੰਗ 'ਚ ਆਈ ਆਪਣੇ ਚੇਅਰਮੈਨਾਂ ਨੂੰ ਵੀ ਕਹਾਂਗਾ ਕਿ ਭਾਈ ਜਿਹੜੀ ਤੁਹਾਡੇ ਕਾਲਜ ਦੀ ਸੁਪੋਜ਼ ਤੁਹਾਡੇ ਕਾਲਜ 'ਚ ਤੁਸੀਂ 30 ਕਰੋੜ ਰੁਪਇਆ ਫੀਸਾਂ ਤੋਂ ਇਕੱਠਾ ਕੀਤਾ ਐਡ ਲੀਸ ਇਹਦਾ 10% ਉਹਨਾਂ ਬੱਚਿਆਂ ਲਈ ਰੱਖੋ ਜਿਹੜੇ ਵਿਚਾਰੇ ਜਿਨ੍ਹਾਂ ਨੂੰ ਸਕਾਲਰਸ਼ਿਪ ਨਹੀਂ ਮਿਲ ਪਾਰਿਆ ਕਿਤੋਂ ਸਰਕਾਰ ਵੱਲੋਂ ਜਾਂ ਵੈਸੇ ਤੇ ਕਿਉਂਕਿ ਇਹ ਐਜੂਕੇਸ਼ਨਲੀ ਸਾਡੀ ਯੂਨੀਵਰਸਿਟੀ ਐਜੂਕੇਸ਼ਨਲੀ ਬੈਕਵਰਡ ਏਰੀਆ 'ਚ ਹੈ ਠੀਕ ਹੈ ਬੇਸ਼ੱਕ ਸਾਡੇ ਕੋਲ ਏਰੀਆ ਜਿਆਦਾ ਵਾਇਸ ਕੰਪੇਅਰ ਟੂ ਪੰਜਾਬ ਟੈਕਨੀਕਲ ਯੂਨੀਵਰਸਿਟੀ ਦੇ ਅੰਦਰ ਬਟ ਸਾਡਾ ਏਰੀਆ ਐਜੂਕੇਸ਼ਨਰਲੀ ਬੈਕਵਰਡ ਏਰੀਆ ਗਿਨਿਆ ਜਾਂਦਾ ਹੈ ਸਾਰਾ ਮਾਨਸਾਹਪ ਔਰ ਸੰਗਰੂਰ ਔਰ ਬਰਨਾਲਾ ਔਰ ਸੋ ਅਸੀਂ ਹੁਣ ਅੱਜ ਰਿਕਵੈਸਟ ਕਰਨ ਆਏ ਹੱਥ ਜੋੜ ਕੇ ਆਪਣੇ ਮੈਨੇਜਮੈਂਟ ਨੂੰ ਵੀ ਕਿ ਬਈ ਕੁਛ ਕਰੋੜ 2 ਕਰੋੜ ਰੁਪਏ ਇੱਕ ਸਾਈਡ ਤੇ ਰੱਖੋ ਸਕਾਲਰਸ਼ਿਪਸ ਲਈ ਜਿੰਨਾ ਤੁਸੀਂ ਸਕਾਲਰਸ਼ਿਪ ਦਵਾਵਾਂਗੇ ਅਸੀਂ ਕੋਸ਼ਿਸ਼ ਕਰਾਂਗੇ ਕਿ ਯੂਨੀਵਰਸਿਟੀ ਲੈਵਲ ਤੇ ਵੀ ਉਨਾ ਹੀ ਤੁਹਾਨੂੰ ਸਪੋਰਟ ਦਿੱਤਾ ਜਾਵੇ ਜਿਹੜਾ ਜੈਨੂਇਨ ਬੱਚਾ ਹੈ ਕਿਸੇ ਕੈਟਾਗਰੀ ਦਾ ਵੀ ਹੋਵੇ ਉਹਨੂੰ ਸਕਾਲਰਸ਼ਿਪ ਕਰਕੇ ਨਾ ਉਹਨੂੰ ਐਡਮਿਸ਼ਨ ਦੇ ਅੱਜ ਆਪਣੇ ਕਾਲਜ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜਿਹੜੇ ਆਪਣੀ ਯੂਨੀਵਰਸਿਟੀ ਆਫ ਸਟੇਟ ਟੈਕਨੀਕਲ ਯੂਨੀਵਰਸਿਟੀ ਉਹਨਰ ਦੇ ਜਿਹੜੇ ਵੀਸੀ ਸਾਹਿਬ ਨੇ ਉਹ ਅੱਜ ਇੱਥੇ ਆਏ ਨੇ ਉਹ ਆਏ ਨੇ ਰਿਗਾਰਡਿੰਗ ਸਕਾਲਰਸ਼ਿਪ ਜਾਂ ਜਿਹੜੀਆਂ ਕੋਈ ਵੀ ਕਿਸੇ ਕਾਲਜ ਜਿਹੜੇ 68 ਕਾਲਜ ਯੂਨੀਵਰਸਿਟੀ ਨਾਲ ਅਸੋਸੀਏਟਿਡ ਨੇ ਤਾਂ ਉਹਨਾਂ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ ਤਾਂ ਉਹਨਾਂ ਨੇ ਆਪਣੇ ਕਾਲਜ ਨੂੰ ਇੱਥੇ ਵੈਨਿਊ ਚੁਣਿਆ ਇੱਥੇ 68 ਕਾਲਜਿਸ ਦੇ ਜਿਹੜੇ ਸਾਰੇ ਚੇਅਰਮੈਨ ਸਾਹਿਬ ਆਏ ਨੇ ਉਹਨਾਂ ਨਾਲ ਇੱਕ ਮੀਟਿੰਗ ਕਰ ਰਹੇ ਨੇ ਤੇ ਉਹਨਾਂ ਦੀ ਜੋ ਪ੍ਰੋਬਲਮਸ ਨੇ ਕੋਈ ਮਤਲਬ ਕਿਸੇ ਵੀ ਤਰ੍ਹਾਂ ਦੀ ਜਿਹੜੀ ਅੱਜਕੱਲ ਆ ਰਹੀ ਆ ਉਹਨੂੰ ਸੁਣਨਗੇ ਔਰ ਮੇਨ ਜਿਹੜਾ ਹੈਗਾ ਬੇਸ ਹੈਗਾ ਉਹ ਹੈਗਾ ਸਕਾਲਰਸ਼ਿਪ ਦਾ ਕੀ ਉਹ ਚਾਹੁੰਦੇ ਨੇ ਕਿ ਜਿਹੜੇ ਕਾਲਜੇਜ਼ ਨੇ ਉਹ ਸਕਾਲਰਸ਼ਿਪ ਦੇ ਵਿੱਚ ਯੂਨੀਵਰਸਿਟੀਜ਼ ਦੀ ਹੈਲਪ ਕਰਨ ਇਸ ਤਰ੍ਹਾਂ ਦੇ ਜਿਹੜੇ ਇਸ਼ੂਜ਼ ਨੇ ਉਹਨਾਂ ਕੋਲੇ ਰੱਖੇ ਜਾਵਾਂਗੇ ਕਿਉਂਕਿ ਇੱਕ ਅਹਿਮ ਰੋਲ ਹੁੰਦਾ ਉਹਨਾਂ ਦਾ ਵੀ ਮਕੌਲ ਜਨ ਨੂੰ ਲੈ ਕੇ ਅ ਦੇਖੋ ਤੁਹਾਨੂੰ ਪਤਾ ਅੱਜਕੱਲ ਜੋ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਆ ਰਹੀ ਹੈ ਨਾ ਉਹ ਤੁਹਾਨੂੰ ਪਤਾ ਕਿ ਬੱਚਾ ਜਿਹੜਾ ਹੈਗਾ ਰਿਟੇਨ ਕਰਦੀ ਕਿ ਬੱਚਾ ਰਿਟੇਨ ਨਹੀਂ ਹੋ ਰਿਹਾ ਕਿ ਜਿਵੇਂ ਆਪਾਂ ਪਹਿਲਾਂ ਕਹਿੰਦੇ ਸੀ ਨਾ ਕਿ ਫੌਰਨ ਨੂੰ ਬੰਦ ਹੋ ਗਿਆ ਬਟ ਉਸ ਦੇ ਨਾਲ ਵੀ ਕੀ ਹੈ ਕਿ ਬੱਚਾ ਹੁਣ ਫਿਰ ਉਧਰ ਨੂੰ ਰੁਝਾਨ ਹੋ ਗਿਆ ਕਿਉਂਕਿ ਸਾਡੇ ਕਾਲਜਿਸ ਦਾ ਇਹ ਮੰਨਣਾ ਹੈ ਕਿ ਅਪਨੂੰ ਇੱਥੇ ਜਿਹੜੀ ਪ੍ਰੈਕਟੀਕਲ ਤੇ ਜਿਹੜੀ ਥਿਓਰੀ ਕਿਹਦੇ ਸਬਜੈਕਟ ਆ ਉਹਦੇ ਵਿੱਚ ਨਾ ਮੈਚ ਅਪ ਕਰਨਾ ਬਹੁਤ ਜ਼ਰੂਰੀ ਹੈ ਇੱਕ ਤਾਂ ਬੇਸਿਕ ਚੀਜ਼ ਹੋ ਦੂਸਰਾ ਜਿਹੜੇ ਕਾਲਜਿਸ ਨੇ ਜਿਵੇਂ ਚਲੋ ਕਈ ਗਰੁੱਪ ਨੇ ਗਰੁੱਪ ਕਾਲਜਿਸ ਦਾ ਚਲੋ ਸਰਵਾਈਵ ਕਰ ਰਹੇ ਨੇ ਬਾਕੀ ਕਈ ਐਸੇ ਕਾਲਜਿਸ ਨੇ ਜਿਨ੍ਹਾਂ ਨੂੰ ਫਾਈਨੈਂਸ਼ੀਅਲ ਵੀ ਥੋੜੀ ਤੁਹਾਨੂੰ ਪਤਾ ਅੱਜਕੱਲ ਪ੍ਰੋਬਲਮ ਆ ਰਹੀਆਂ ਨੇ ਤਾਂ ਉਹਨਾਂ ਦੀ ਜਿਹੜੀ ਫਾਈਨੈਂਸ਼ੀਅਲ ਪ੍ਰੋਬਲਮ ਦੋ ਸੋਲਵ ਕਰਨ ਲਈ ਤਾਂ ਬੇਸਿਕਲੀ ਮਤਲਬ ਇਹ ਡਿਪੈਂਡਸ ਕਿ ਹਰ ਕਾਲਜ ਦੀ ਇੱਕ ਆਪਦਾ ਮੋਟਾ ਥੋੜੇ ਦੋ ਦਿਨ ਬੇਸਿਕ ਜਿਹੜੇ ਇਹ ਹੈਗੇ ਨੇ ਬਾਕੀ ਹਰ ਦਾ ਇੱਕ ਤੁਹਾਨੂੰ ਪਤਾ ਆਪਣਾ ਅਲੱਗ-ਅਲੱਗ ਹੁੰਦਾ ਤਾਂ ਸਾਰੇ ਕੱਲੇ-ਕੱਲੇ ਗੱਲ ਕਰ ਰਹੇ ਨੇ ਅ ਜੇ ਜੇ ਆਪਾਂ ਗੱਲ ਕਰਦੇ ਪੰਜਾਬ ਗਵਰਨਮੈਂਟ ਵੀ ਜਿਹੜੀ ਐਜੂਕੇਸ਼ਨ ਲੈ ਕੇ ਦੇਖੋ ਇੱਥੇ ਖਾਸ ਕਰਕੇ ਜਿਹੜੇ ਮਨਿਸਪਲ ਸਿਸੋਦੀਆ ਜਿੰਨੇ ਉਹ ਐਜੂਕੇਸ਼ਨ ਦੇ ਨਾਲ ਰਿਲੇਟਡ ਨੇ ਤੇ ਹੁਣ ਉਹ ਪੰਜਾਬ ਦੇ ਵਿੱਚ ਹੈਡ ਨੈਨ ਚਾਚ ਲੱਗੇ ਨੇ ਤੇ ਉਹਨਾਂ ਨੇ ਇੱਕ ਆਪਣਾ ਪ੍ਰੋਗਰਾਮ ਸਟਾਰਟ ਕੀਤਾ ਐਜੂਕੇਸ਼ਨ ਨੂੰ ਲੈ ਕੇ ਬਹੁਤ ਜਲਦ ਉਹ ਪੇਪਰਸ ਦਾ ਹੋ ਗਿਆ ਬਹੁਤ ਜਲਦ ਪ੍ਰੈਕਟੀਕਲੀ ਇੰਪਲੀਮੈਂਟ ਹੋਣ ਜਾ ਰਿਹਾ ਜਿਹਦੇ ਪੂਰੇ ਪੰਜਾਬ ਦੇ ਵਿੱਚ ਜ਼ੋਨ ਵਾਈਜ਼ ਡਿਪੈਂਡ ਵੰਡ ਕੇ ਸਕੂਲਾਂ ਦੇ ਵਿੱਚ ਵੀ ਆਰ ਸਟਾਰਟਿੰਗ ਅ ਵੈਰੀ ਗੁੱਡ ਪ੍ਰੋਗਰਾਮ ਤੇ ਬਹੁਤ ਜਲਦੀ ਜੋ ਅਸੀਂ ਕਿਹਾ ਸੀ education health te utte asi bahut kaam kar rahe kyunki bahut important ne health literacy education te ek bahut badi kranti hon ja rahi hai aur bahut thode time vich implement ho jaa ਠੀਕ ਹੈ ਜੋ ਇਸ ਪ੍ਰੋਗਰਾਮ ਦੇ ਵਿੱਚ ਉਸ ਪ੍ਰੋਗਰਾਮ ਦੇ ਵਿੱਚ ਕੀ ਹੈ ਜਿਹੜੇ ਆਪਣੇ ਸਰਕਾਰੀ ਸਕੂਲਸ ਨੇ ਉਹ ਸਰਕਾਰੀ ਸਕੂਲਸ ਨੂੰ ਆਡਾ ਡਵੰਡ ਕੇ ਉਹਨਾਂ ਦੇ ਉੱਪਰ ਆਮ ਆਦਮੀ ਪਾਰਟੀ ਵੱਲੋਂ ਬੰਦੇ ਲਾ ਦਿੱਤੇ ਗਏ ਨੇ ਉਹਨਾਂ ਨੂੰ ਸਕੂਲ ਦਿੱਤੇ ਗਏ ਨੇ ਉਹਨਾਂ ਦੇ ਉੱਪਰ ਫਿਰ ਇੱਕ ਹੋਰ ਲੱਗਾ ਜ਼ੋਨ ਦਾ ਲਾ ਚੁੱਕਿਆ ਉਹਨਾਂ ਦੀ ਸਿੱਧੀ ਜਿਹੜੀ ਹੈਗੀ ਸੁਸੋਧਿਆ ਸਾਹਿਬ ਜਾਂ ਸੀਐਮ ਸਾਹਿਬ ਨਾਲ ਜਿੰਨਾਂ ਨਾਲ ਵੀ ਹੋਣਗੇ ਉਹਨਾਂ ਨਾਲ ਕੋਆਰਡੀਨੇਸ਼ਨ ਹੋਊਗਾ ਵੀ ਜੋ ਸਕੂਲਸ ਦੇ ਵਿੱਚ ਪ੍ਰੋਬਲਮਸ ਹੈਗੀਆਂ ਨੇ ਜੋ ਸਕੂਲਸ ਦੇ ਵਿੱਚ ਚੀਜ਼ਾਂ ਨਹੀਂ ਪੂਰੀਆਂ ਹੈਗੀਆਂ ਜਿਵੇਂ ਫਾਰ ਇਗਜ਼ਾਮਪਲ ਆਪਾਂ ਕਹਿੰਨੇ ਕਿ ਇੱਕ ਸਕੂਲ ਦੇ ਵਿੱਚ 100 ਬੱਚਾ ਫਾਰ ਇਗਜ਼ਾਮਪਲ ਤਾਂ 100 ਦੇ ਵਿੱਚ ਬੱਚਿਆਂ ਦੇ ਲਈ ਆਪਾਂ ਨੂੰ 50 ਕੰਪਿਊਟਰ ਚਾਹੀਦੇ ਨੇ ਪਰ ਉੱਥੇ ਕੰਪਿਊਟਰ ਹੈਗੇ ਨੇ 40 ਤਾਂ ਜਿਹੜੀ ਉਹ 10 ਦੀ ਸ਼ਾਰਟੇਜ ਆ ਉਹ ਦੱਸਣਗੇ ਜਾ ਕੇ ਮਤਲਬ ਸਮਝ ਗਏ ਨਾ ਐਗਜ਼ਾਮਪਲ ਦਿੱਤੀ ਹੈ ਸੋ ਆਲ ਦੋ ਜਿਹੜੀਆਂ ਚੀਜ਼ਾਂ ਸਕੂਲਸ ਨੂੰ ਰਿਕੁਆਇਰਡ ਹੈ ਔਰ ਉੱਥੇ ਨਹੀਂ ਹੈਗੀਆਂ ਉਹ ਪੂਰੀਆਂ ਕਰਨ ਦੇ ਲਈ ਇਹ ਸਾਰਾ ਲਾਇਆ ਗਿਆ ਤਾਂ ਕਿ এডਿਕੇਸ਼ਨ ਦਾ ਜਿਹੜਾ ਗ੍ਰਾਫ ਹੈ ਔਰ ਸਭ ਤੋਂ ਵੱਡੀ ਇੰਪੋਰਟੈਂਟ ਗੱਲ ਜਿਹੜੀ ਉਹਨੇ ਕਹੀ ਹੈ ਕਿ थ्योरी थਿਊਰੀ ਤੇ ਪ੍ਰੈਕਟੀਕਲ ਇਹਨਾਂ ਦੋਨਾਂ ਨੂੰ ਕੰਪੈਟੀਬਲ ਕਰਕੇ ਬਹੁਤ ਅੱਛਾ ਇੱਕ ਸਿਲੇਬਸ ਤਿਆਰ ਕੀਤਾ ਗਿਆ ਹੈ